ਬੱਚਿਆਂ ਨੂੰ ਨਹੀਂ ਪਤਾ ਇਹਦਾ ਨੁਕਸਾਨ ਕੀ ਹੁੰਦਾ ਆ ਪਰ ਨੁਕਸਾਨ ਜਾਨੀ ਹੋ ਰਿਹਾ ਵਾ ਚਾਹੇ ਹਿਊਮਨ ਹੋਵੇ ਚਾਹੇ ਬਰਡਸ ਦਾ ਹੋਵੇ ਇਹਦੇ ਮਾਪਿਓ ਨੂੰ ਵੀ ਚਾਹੀਦਾ ਨਾ ਕਿ ਬੱਚਿਆਂ ਨੂੰ ਨਾ ਲੈ ਕੇ ਦਈਏ ਕਿਉਂਕਿ ਛੋਟੇ ਬੱਚਿਆਂ ਕੋਈ ਇਨੇ ਪੈਸੇ ਨਹੀਂ ਹੁੰਦੇ ਨੇ ਕਿ ਖੁਦ ਲੈ ਪਈ ਜੇ ਮਾਪਿਓ ਦਿੰਦੇ ਆ ਤੇ ਉਹ ਲੈਂਦੇ ਆ ਕਿ ਜਿਨ੍ਹਾਂ ਦੇ ਘਰ ਹੋ ਰਹੇ ਆ ਉਹਨਾਂ ਨੂੰ ਕੰਡੀਸ਼ਨ ਦਾ ਪਤਾ ਹੁੰਦਾ ਕਿ ਜਿਨ੍ਹਾਂ ਤੇ ਸਟਪਿੰਟ ਲੱਗੀ ਆ ਕਿ ਆ ਉਹਨਾਂ ਤੇ ਕੀ ਬੀਤ ਰਿਹਾ ਬਟ ਦੂਸਰੇ ਜਿਨ੍ਹਾਂ ਨੇ ਨਹੀਂ ਅਜੇ ਤੱਕ ਬੀਤੀ ਉਹ ਸੀਨ ਨੂੰ ਨਹੀਂ ਸਮਝ ਰਹੇ ਮੈਂ ਚਾਹਨਾ ਕਿ ਸਭ ਨੂੰ ਸਮਝਣਾ ਚਾਹੀਦਾ ਹੈ ਜੇਕਰ ਤੁਸੀਂ ਚਾਈਨਾ ਡੋਰ ਦੇ ਨਾਲ ਪਤੰਗਬਾਜ਼ੀ ਕਰ ਰਹੇ ਹੋ ਤਾਂ ਇਹ ਖਬਰ ਤੁਹਾਡੇ ਵਾਸਤੇ ਹੈ ਜੀ ਹਾਂ ਅੰਮ੍ਰਿਤਸਰ ਦੀ ਪੁਲਿਸ ਵੱਲੋਂ ਹੁਣ ਇੱਕ ਅਲੱਗ ਮੁਹਿੰਮ ਸ਼ੇਰ ਦਿੱਤੀ ਗਈ ਹੈ ਜਿਸ ਵਿੱਚ ਚਾਈਨਾ ਡੋਰ ਦੇ ਖਿਲਾਫ ਜੋ ਡਰੋਨ ਰਾਹੀਂ ਜਿਹੜਾ ਹੈ ਉਹ ਪੈਣੀ ਨਜ਼ਰ ਜਿਹੜੀ ਹੈ ਉਹ ਰੱਖੀ ਜਾ ਰਹੀ ਹੈ ਨੀਰਜ ਕੁਮਾਰ ਜਿਹੜੇ ਐਸਐਚਓ ਇੱਥੇ ਮੌਜੂਦ ਨੇ ਗੱਲਬਾਤ ਕਰ ਲੰਨੇ ਆ ਜੀ ਦੇਖੋ ਜਿਹੜੀ ਇਹ ਲੋੜੀ ਤੱਕ ਸਾਡਾ ਜਿਹੜਾ ਕਨਸਨਟ੍ਰੇਸ਼ਨ ਮੇਨ ਸੀਪੀ ਸਾਹਿਬ ਵੱਲੋਂ ਸਾਡੇ ਮਾਨਯੋਗ ਸੀਪੀ ਸਾਹਿਬ ਵੱਲੋਂ ਖਾਸ ਟੀਮਾਂ ਉਤਾਰੀਆਂ ਗਈਆਂ ਵਾ ਗਰਾਊਂਡ ਤੇ ਵੀ ਆ ਔਰ ਡਰੋਨ ਰਾਈ ਸਾਨੂੰ ਮਾਨਯੋਗ ਡੀਸੀ ਸਾਹਿਬ ਨੇ ਸਬਡਿਵੀਜ਼ਨ ਲੈਵਲ ਤੇ ਜਿਹੜੇ ਡਰੋਨ ਪ੍ਰੋਵਾਈਡ ਕੀਤੇ ਆ ਡਰੋਨ ਦਾ ਕੰਮ ਅਸੀਂ ਇਹ ਲੈ ਰਹੇ ਆ ਕਿ ਜਿਹੜੇ ਅਸੀਂ ਪਤੰਗਬਾਜ਼ੀ ਹੁੰਦੀ ਆ ਉਹਨੂੰ ਅਸੀਂ ਨਿਗਰਾਨੀ ਕਰਦੇ ਆ ਕਿ ਇਹ ਰਵਾਇਤੀ ਧੋਰ ਨਾਲ ਪਤੰਗਬਾਜ਼ੀ ਹੋ ਰਹੀ ਆ ਜਾਂ ਚਾਈਨਿਸ ਧੋਰ ਦੇ ਨਾਲ ਹੋ ਰਹੀ ਆ ਔਰ ਅਗਰ ਸਾਨੂੰ ਕੋਈ ਬੰਦਾ ਆਇਡੈਂਟੀਫਾਈ ਹੁੰਦੇ ਆ ਕਿ ਇਹ ਜਿਹੜੀ ਆ ਚਾਈਨਿਸ ਧੋਰ ਦੀ ਵਰਤੋਂ ਕੀਤੀ ਜਾ ਰਹੀ ਆ ਤੇ ਉਹਨਾਂ ਖਿਲਾਫ ਅਸੀਂ ਲੀਗਲ ਐਕਸ਼ਨ ਲੈ ਰਹੇ ਆਂ ਸਪੈਸੀਫਿਕ ਕਿਦਾਂ ਕੀਤਾ ਜਾਂਦਾ ਕਿਸ ਤਰ੍ਹਾਂ ਜੀ ਲੋਕਾਂ ਨੂੰ ਜਿਹੜਾ ਵੇਖਿਆ ਜਾਂਦਾ ਡਰੋਨ ਰਾਹੀਂ ਟੀਮ ਉੱਤੇ ਪਹੁੰਚਦੀ ਹੈ ਕਿਸ ਤਰ੍ਹਾਂ ਉਹਨਾਂ ਨੂੰ ਕੀਤਾ ਜਾਂਦਾ ਜੀ ਮੈਂ ਤੁਹਾਨੂੰ ਦੱਸ ਰਿਹਾ ਕਿ ਸਾਡੇ ਕੋਲ ਅਲੱਗ-ਅਲੱਗ ਤਰ੍ਹਾਂ ਦੀਆਂ ਟੀਮਾਂ ਉਹਨਾਂ ਨੂੰ ਵਾਕਈ ਤੱਕ ਹੀ ਪ੍ਰੋਵਾਈਡ ਕੀਤਾ ਜਿਹੜੀ ਗਰਾਊਂਡ ਲੈਵਲ ਤੇ ਜਿਹੜੀਆਂ ਅਸੀਂ ਟੀਮਾਂ ਭੇਜੀਆਂ ਵਾਂ ਉੱਤੋਂ ਅਸੀਂ ਸਕਾਈ ਦੇ ਵਿੱਚ ਡਰੋ ਜਿਹੜੇ ਡਰੋਨ ਨੇ ਬਹੁਤ ਹੈਵੀ ਨੇ ਉਹ ਬੜਾ ਕਲੋਜ਼ ਅੱਧਾ ਕਿਲੋਮੀਟਰ ਤੱਕ ਰੇਡੀਅਸ ਦੇ ਵਿੱਚ ਘੁੰਮ ਕੇ ਤੇ ਉਹਦਾ ਕਲੋਜ਼ ਅਸੀਂ ਉਹਦਾ ਬੰਦਾ ਆਇਡੈਂਟੀਫਾਈ ਪਾਰਟਿਕੂਲਰ ਕਰ ਲਈਦਾ ਵਾ ਔਰ ਉਹਦੇ ਹੱਥ ਦੇ ਵਿੱਚ ਜਿਹੜੀ ਡੋਰ ਆ ਉਹ ਵੀ ਆਇਡੈਂਟੀਫਾਈ ਹੋ ਜਾਂਦੀ ਕਿ ਉਹ ਥ੍ਰੈਡ ਹੈ ਕਿ ਜਿਹੜਾ ਚਾਈਨਿਸ ਡੋਰ ਹੈ ਉਸ ਉਸ ਦੇ ਮੁਤਾਬਕ ਉੱਤੇ ਫਿਰ ਕਾਰਵਾਈ ਕੀਤੀ ਜਾਵੇ। ਸਰ ਨੌਜਵਾਨਾਂ ਨਾਲ ਬੀਤੇ ਦਿਨੀ ਗੱਲ ਹੋਈ ਸੀਗੀ ਉਹ ਕਹਿੰਦੇ ਕਿ ਜਦੋਂ ਇਦਾਂ ਗੁੱਡੀਆਂ ਉੜਦੀਆਂ ਨੇ ਕਹਿੰਦੇ 3 ਜਗ੍ਹਾ ਤੋਂ ਬਰਾਮਦੀਆਂ ਵੀ ਹੋਈਆਂ ਨਾਲ ਦੇ ਨਾਲ ਜ਼ਮਾਨਤ ਵੀ ਹੋ ਜਾਂਦੀ ਇੱਕ ਦਿਨ ਦੇ ਵਿੱਚ ਛੱਡ ਦਿੰਦੇ ਆ। ਕਹਿੰਦੇ ਕਿ ਪੁਲਿਸ ਪ੍ਰਸ਼ਾਸਨ ਆਪਣੇ ਘਰੇ ਲੈ ਕੇ ਗੁੱਡੀਆਂ ਵੰਡ ਲਿੰਦਾ। ਪੁਲਸ ਲਾਈਨ ਦੇ ਵਿੱਚ ਉਹ ਤਸਵੀਰਾਂ ਸਾਹਮਣੇ ਆਈਆਂ ਪੁਲਿਸ ਵਾਲਿਆਂ ਦੇ ਬੱਚੇ ਗੁੱਡੀਆਂ ਉੜਾਵੇ ਉਹਨਾਂ ਦੇ ਉੱਪਰ ਵੀ ਉਨੀ ਕਾਰਵਾਈ ਹੋਏਗੀ। ਬਿਲਕੁਲ ਜੀ ਕਾਨੂੰਨ ਸਾਰਿਆਂ ਵਾਸਤੇ ਬਰਾਬਰ ਆ ਕਾਨੂੰਨ ਆਪਣਾ ਕੰਮ ਕਰਦਾ ਉਹ ਕੋਈ ਵੀ ਹੋਵੇ। ਤੇ ਜਿਹੜੀ ਗੱਲ ਆ ਕਿ ਕਾਨੂੰਨ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਇੱਕ ਦਿਨ ਚ ਹੋ ਰਹੀ ਹੈ ਉਹ ਐਸ ਪਰ ਲੀਗਲ ਪ੍ਰੋਸੈਸ ਜੋ ਹੈਗਾ ਵਾ ਜੋ ਬੰਦਾ ਉਹੀ ਕਾਰਵਾਈ ਹੋਊ ਕਿਉਂਕਿ ਇਹ ਬੇਲੇ ਨਹੀਂ ਲੀਗਲ ਪ੍ਰੋਸੈਸ ਬਦਲਣ ਦੀ ਲੋੜ ਹੈ ਫਿਰ ਇੱਕ ਦਿਨ ਦੇ ਵਿੱਚ ਜੇ ਕੋਈ ਕਹਿੰਦਾ ਮਤਲਬ ਕਿ ਜ਼ਿਆਦਾ ਹੋ ਸਕਦੇ ਇਹ ਪਾਰਟੀਕੂਲ ਗਵਰਨਮੈਂਟਸ ਇੱਥੇ ਵੀ ਲੈ ਰਹੀ ਆ ਧਿਆਨ ਚ ਉਹਨਾਂ ਦੇ ਵੀ ਫਿਲਹਾਲ ਇਹ ਅਵੇਲੇਬਲ ਫੰਸ ਹੈ ਇਸ ਕਰਕੇ ਜੋ ਲੀਗਲ ਬੰਦਾ ਅਸੀਂ ਲਾਅ ਇਨਫੋਰਸਮੈਂਟ ਏਜੰਸੀ ਹੋਣ ਦੇ ਨਾਤੇ ਜੋ ਬੰਦਾ ਕਾਨੂੰਨ ਦੇ ਇਜ਼ਾਰੇ ਚ ਰਹਿ ਕੇ ਕਰ ਰਿਹਾ ਸਰ ਲੋੜੀ ਵਿੱਚ ਕੋਚੀ ਦਿਨ ਬਾਕੀ ਆ ਹੁਣ ਜਦੋਂ ਪੁਲਿਸ ਜਿੱਦਨ ਹੋਏਗੀ ਲੋੜੀ ਹੋਏਗੀ ਉਸ ਥਾਣਿਆਂ ਚ ਦਿਖੇ ਗਈ ਸਾਡੀਆਂ ਅਲੱਗ-ਅਲੱਗ ਟੀਮਜ਼ ਹੋਣਗੀਆਂ ਜੀ ਜਿਹੜੀਆਂ ਗਰਾਊਂਡ ਲੈਵਲ ਤੇ ਵੀ ਕਰਨਗੀਆਂ ਔਰ ਡਰੋਨ ਰਾਹੀਂ ਵੀ ਨਿਗਰਾਨੀ ਕੀਤੀ ਜਾਏਗੀ। ਲੇਕਿਨ ਜੇਕਰ ਬੀਤੇ ਦਿਨਾਂ ਦੀ ਗੱਲ ਕੀਤੀ ਹੈ ਬਹੁਤ ਸਾਰੀ ਕੈਜੂਲਟੀਆਂ ਵੀ ਹੋਈਆਂ ਨੇ, ਵੀਰਕੇ ਦੇ ਲਾਗੇ ਹੋਈ ਸੀਗੀ ਜੀ ਨੌਜਵਾਨ ਦੀ ਡੈਥ ਹੋਈ ਸੀਗੀ। ਕੀ ਲੱਗਦਾ ਕਿ ਇੱਕ ਲੀਗਲ ਪਨਿਸ਼ਮੈਂਟ ਦੀ ਜ਼ਰੂਰਤ ਹੈ ਲੋਕਾਂ ਨੂੰ ਤਾਂ ਹੀ ਇਹਦੇ ਵਿੱਚ ਲੋਕ ਜਿਹੜੇ ਡਰਨਗੇ ਜੀ। ਬਿਲਕੁਲ ਹੈਗੀ ਹੈ ਜੀ ਜਿਹੜਾ ਹੁਣ ਅਸੀਂ ਡਰੋਨ ਵੀ ਜਿਹੜਾ ਡਰੋਨ ਰਾਹੀਂ ਨਿਗਰਾਨੀ ਕਰਦੇ ਇਹਦਾ ਵੀ ਬਹੁਤ ਸਾਰਾ ਡੈਟਰੈਂਟ ਇਫੈਕਟ ਤੇ ਹੈਗਾ ਹੀ ਆ। ਉਹਦਾ ਤੁਸੀਂ ਵੀ ਅਸੈਸ ਕੀਤਾ ਹੋਣਾ ਵਾ ਉਹਦਾ ਮਤਲਬ ਸਖਤੀ ਹੋਈ ਆ ਨਾ ਤੇ ਲੇਕਿਨ ਨਿਰਦੇਜ ਜੀ ਇਹਦਾ ਕਾਰਨ ਕੀ ਲੋਕ ਔਰ ਬੱਚੇ ਇਸ ਡੋਰ ਤੇ ਮਗਰ ਕਿਉਂ ਪੈ ਰਹੇ ਲੋਕਾਂ ਨੂੰ ਪਤਾ ਵੀ ਹੈ ਕਿ ਇਹ ਖਤਰਨਾਕ ਹੈ ਲੇਕਿਨ ਕਿਉਂ ਮਗਰੇ ਦੇ ਮਗਰ ਕਿਉਂ ਪੈ ਰਹੇ ਨੇ ਅਸੀਂ ਤੁਹਾਡੇ ਮਾਧਿਅਮ ਤੋਂ ਵੀ ਵਾਰ-ਵਾਰ ਅਪੀਲ ਕਰ ਰਹੇ ਆਂ ਔਰ ਹੋਰ ਵੀ ਸਮਾਜ ਸੇਵੀ ਸੰਸਥਾਵਾਂ ਵੀ ਅਪੀਲ ਕਰ ਰਹੀਆਂ ਵਾਂ ਔਰ ਉਹਦਾ ਲੋਕਾਂ ਨੂੰ ਅਵੇਅਰਨੈਸ ਦੀ ਬਹੁਤ ਜ਼ਰੂਰਤ ਹੈ ਅਸੀਂ ਪੇਰੈਂਟਸ ਨੂੰ ਅਪੀਲ ਪਾਰਟਿਕੁਲਰਲੀ ਕਰਨਾ ਚਾਹਾਂਗੇ ਕਿ ਆਪਣੇ ਬੱਚਿਆਂ ਨੂੰ ਅਵੇਅਰ ਕਰਨ ਕਿਉਂਕਿ ਬੱਚਿਆਂ ਨੂੰ ਨਹੀਂ ਪਤਾ ਇਹਦਾ ਨੁਕਸਾਨ ਕੀ ਹੁੰਦਾ ਆ ਪਰ ਨੁਕਸਾਨ ਜਾਨੀ ਹੋ ਰਿਹਾ ਵਾ ਚਾਹੇ ਉਹ ਹਿਊ ਕਾਫੀ ਹੋ ਰਿਹਾ ਸਰ ਦੁਕਾਨਦਾਰ ਨੌਜਵਾਨ ਤਰਕ ਦਿੰਦੇ ਆ ਕਹਿੰਦੇ ਸਾਡੀ ਗੁੜੀਆਂ ਵੇਚ ਹੁੰਦੀਆਂ ਮਹਿੰਗੀਆਂ ਬਣੀਆਂ ਦੁਕਾਨਦਾਰ ਕਹਿੰਦੇ ਆ ਜੀ ਸਾਡੀ ਵਿਕਦੀ ਇਹੀ ਹੈ ਲੱਗਦਾ ਨਹੀਂ ਹੁਣ ਰੂਟ ਉਸ ਵਦਨ ਦੀ ਲੋੜ ਹੈ ਜਿੱਥੋਂ ਚੀਜ਼ ਬੰਦੀ ਪਈ ਉੱਥੇ ਜਾ ਕੇ ਜੇਕਰ ਕਾਰਵਾਈ ਹੋ ਜਾਵੇ ਤੇ ਜਿਹੜੀ ਜੜੀ ਖਤਮ ਕਰ ਦਿੱਤੀ ਜਾਵੇ ਸਹੀ ਬਿਲਕੁਲ ਜੀ ਇਹ ਪਾਰਟਿਕੂਲਰ ਇਤੇ ਕਾਫੀ ਧਿਆਨ ਦੇਣ ਦੀ ਲੋੜ ਆ ਜਿਹੜੀ ਲਾਅ ਇਨਫੋਰਸਮੈਂਟ ਏਜੰਸੀ ਹੋਣ ਦੇ ਨਾਤੇ ਸਾਨੂੰ ਜੋ ਕਾਨੂੰਨ ਕਹਿੰਦਾ ਅਸੀਂ ਕਾਨੂੰਨ ਦੇ ਮੁਤਾਬਕ ਕੰਮ ਕਰੀਦਾ ਬਾਕੀ ਜਿਹੜਾ ਉਹ ਗਵਰਨਮੈਂਟ ਦਾ ਕੰਮ ਹੈ ਉਹ ਆਪਣੇ ਲੈਵਲ ਤੇ ਡਿਸੀਜਨ ਲੈ ਰਹੇ ਨੇ ਕੀ ਇਨੂੰ ਕਹਿੰਦੇ ਆ ਜੀ ਇਹ ਸਟ੍ਰਿੰਗ ਹੈ ਜਿਹੜੀ ਇੰਡਸਟਰੀਅਲ ਸਟ੍ਰਿੰਗ ਹੈ ਉਹ ਗਵਰਨਮੈਂਟ ਲੈਵਲ ਤੇ ਇਸ਼ੂ ਹੈ ਉਹ ਰਿਸੋਲਵ ਕਰ ਰਹੇ ਨੇ ਜੀ ਲੇਕਿਨ ਸਰ ਕੋਈ ਜਿੱਥੋਂ ਨਿਕਲਦੀ ਹੋएगी ਉਹਨਾਂ ਪਤਾ ਤੇ ਹੋਏਗਾ ਨਾ ਇਹਨਾਂ ਨੂੰ ਜੀ ਉਹ ਜੀ ਡਿਪਾਰਟਮੈਂਟ ਦਾ ਕੰਮ ਹੈ ਜਿਹੜਾ ਉਹਨਾਂ ਦਾ ਗਵਰਨਮੈਂਟ ਦਾ ਕੰਮ ਆ ਉਹ ਵੀ ਇਸ ਲੈਵਲ ਤੇ ਕਾਫੀ ਸਖਤੀ ਕਰ ਰਹੇ ਨੇ ਤੁਸੀਂ ਕਹਿ ਰਹੇ ਹੋ ਨਾ ਕਿ ਨਾਰਕੋਟਿਕ ਨਾਲੋਂ ਵੀ ਮਾੜੀ ਚੀਜ਼ ਹੈ ਲੇਕਿਨ ਨਾਰਕੋਟਿਕ ਜਿੱਥੋਂ ਬੰਦੀ ਹੈ ਉੱਥੇ ਤੱਕ ਤੁਸੀਂ ਪਹੁੰਚ ਸਕਦੇ ਕੀ ਇਹ ਲੱਗਦਾ ਨਹੀਂ ਕਿ ਫੈਕਟਰੀ ਇਹਦੇ ਤੇ ਵੀ ਗਵਰਨਮੈਂਟ ਪੂਰਾ ਐਕਸ਼ਨ ਲੈਣ ਜਾ ਰਹੀ ਹੈ ਜੀ ਉਹਨਾਂ ਦੇ ਧਿਆਨ ਦਿਨ ਸਰ ਫਿਰ ਕਿਸ ਤਰ੍ਹਾਂ ਦਾ ਮਾਹੌਲ ਸਾਡੀ ਅਲੱਗ-ਅਲੱਗ ਵਿਉਂਤਬੰਦੀ ਬਣਾਈ ਗਈ ਹੈ ਜੀ ਥਾਣੇ ਚੌਕੀਆਂ ਲੈਵਲ ਤੇ ਸਬਡਿਵੀਜ਼ਨ ਲੈਵਲ ਤੇ ਟੀਮਸ ਗਰਾਉਂਡਸ ਤੇ ਵੀ ਹੋਣਗੀਆਂ ਔਰ ਛੱਤਾਂ ਤੇ ਵੀ ਹੋਏਗੀ ਡਰੋਨ ਰਾਹੀਂ ਵੀ ਨਿਗਰਾਨੀ ਕੀਤੀ ਜਾਏਗੀ ਜਿਸ ਤਰ੍ਹਾਂ ਜਿਸ ਤਰ੍ਹਾਂ ਅਸੀਂ ਵੱਧ ਤੋਂ ਵੱਧ ਆਪਾਂ ਡੋਮਿਨੈਂਟ ਕਰਾਂਗੇ ਲੇਕਿਨ ਲੋਕ ਸਹਿਯੋਗ ਕਰ ਰਹੇ ਨੇ ਜੀ ਬਿਲਕੁਲ ਕਰ ਰਹੇ ਆ ਜੀ ਸਮਾਜ ਸੇਵੀ ਸੰਸਥਾਵਾਂ ਕਾਫੀ ਸਾਡੇ ਨਾਲ ਸਹਿਯੋਗ ਕਰ ਰਹੀਆਂ ਨੇ ਔਰ ਲੋਕਾਂ ਨੂੰ ਵੀ ਅਵੇਅਰ ਕੀਤਾ ਜਾ ਰਿਹਾ ਪੇਰੈਂਟਸ ਨੂੰ ਵੀ ਅਵੇਅਰ ਕੀਤਾ ਜਾ ਰਿਹਾ ਕਾਫੀ ਇਫੈਕਟ ਅੱਛਾ ਆ ਰਿਹਾ ਜੀ ਇਹਦਾ ਜੀ ਲ ਨੇ ਡੇਲੀ ਸਾਡੀਆਂ ਮੀਟਿੰਗਸ ਹੁੰਦੀਆਂ ਉਹਦੇ ਵਿੱਚ ਕਿਉਂਕਿ ਲੋਹੜੀ ਦਾ ਤਿਹਾਰ ਹੋਣ ਕਰਕੇ ਜਿਆਦਾ ਇਸ ਸਮੇਂ ਡਰੋਨਸ ਆ ਕੇ ਇਹਨਾਂ ਦੀ ਨਿਗਰਾਨੀ ਕਰ ਰਹੇ ਹਾਂ ਵੀਰ ਜੀ ਕਿੰਨੇ ਕੁ ਬੱਚੇ ਫੜੇ ਜਾਂਦੇ ਨੇ ਜਦੋਂ ਤੁਸੀਂ ਡਰੋਨ ਡਾਉਂਦੇ ਰਹੇ ਕੋਈ ਡਾਟਾ ਰੱਖਿਆ ਗਿਆ ਜੀ ਡੇਲੀ ਹਾਂ ਡਾਟਾ ਹੈਗਾ ਜੀ ਸਾਡੇ ਕੋਲ ਕਾਫੀ ਵੱਡੀ ਤਾਦਾਦ ਦੇ ਵਿੱਚ ਅਸੀਂ ਸਬਡਿਵੀਜ਼ਨ ਜੀ ਪਰਚੇ ਦਿੱਤੇ ਆ ਹਰੇਕ ਸਬਡਿਵੀਜ਼ਨ ਦੇ ਵਿੱਚ ਰੋਜ਼ ਪਰਚੇ ਹੋ ਰਹੇ ਆ ਜੀ ਇੱਥੇ ਤਸਵੀਰਾਂ ਸਦ ਅੱਜ ਵੀ ਆਈਆਂ ਕੈਮਰੇ ਦੇ ਵਿੱਚ ਕਿਸੇ ਨੂੰ ਹਾਂ ਬਿਲਕੁਲ ਸਾਡੇ ਸਾਹਮਣੇ ਟੀਮਾਂ ਤੁਸੀਂ ਦੇਖਿਆ ਗਰਾਊਂਡ ਤੇ ਵੀ ਕੰਮ ਕਰ ਰਹੀਆਂ ਪਾਰਟੀਕੂਲਰ ਭੇਜਿਆ ਜਾ ਨੌਜਵਾਨਾਂ ਵੀ ਗੱਲਬਾਤ ਕਰਦੇ ਆ ਵੀਰ ਕੀ ਕਹਿਣਾ ਚਾਹੋਗੇ ਤੁਸੀਂ ਡਰੋਨ ਉਡਾਉਂਦੇ ਹੋ ਕਿੰਨੇ ਕੁ ਲੋਕ ਜਿਹੜੇ ਨੇ ਉਹ ਨਜ਼ਰ ਆਉਂਦੇ ਨੇ ਇਹਦੇ ਵਿੱਚ ਕਿ ਜਿਹੜੇ ਪਤੰਗਬਾਜੀ ਬੱਚੇ ਕਰਦੇ ਹੋਏ ਨਜ਼ਰ ਆਉਂਦੇ ਕਾਫੀ ਸਰ ਲੋਕ ਨਜ਼ਰ ਆ ਰਹੇ ਨੇ ਬਟ ਉਹਨਾਂ ਵਿੱਚ ਜਿਹੜੇ ਹਾ ਬੱਚੇ ਨੇ ਕੁਝ ਗੱਟੂਆਂ ਨਾਲ ਨਜ਼ਰ ਆ ਰਹੇ ਨੇ ਕੁਝ ਮਾਜਾ ਡੋਨਾ ਨਜ਼ਰ ਆ ਰਹੇ ਨੇ ਬਾਕੀ ਆਪਣਾ ਪੂਰਾ سپورਟ ਆ ਪੰਜਾਬ ਪੁਲਿਸ ਨੂੰ ਕਿਉਂਕਿ ਜੋ ਨੁਕਸਾਨ ਹੁੰਦੇ ਨੇ ਜਾਂ ਜੋ ਐਕਸੀਡੈਂਟ ਹੁੰਦੇ ਨੇ ਕਿ ਉਹ ਵਾਦ ਤੋਂ ਬਾਅਦ ਨਾ ਹੋਣ ਇਸ ਕਰਕੇ ਅਸੀਂ ਆਪਣੇ ਵੱਲ ਪੂਰਾ ਸੰਯੋਗ ਦੇ ਰਹੇ ਤੁਸੀਂ ਕਿ ਯੂਥ ਵੀ ਹੋ ਯੂਥ ਹਮੇਸ਼ਾ ਆਈਕਨ ਵੀ ਬਣਦਾ ਹੈ ਕਿ ਲੱਗਦਾ ਕਿ ਯੂਥ ਹੀ ਇਸ ਨੂੰ ਚੇਂਜ ਕਰ ਪਾਏਗਾ ਅਦਰਵਾਇਜ਼ ਕਿਉਂਕਿ ਪੁਲਿਸ ਤੇ ਆਪਣਾ ਰੋਲ ਕਰਦੀ ਵੀ ਲੱਗਦਾ ਯੂਥ ਵੀ ਇੱਚਾ ਜਾਦਾ ਕਰ ਸਕਦੀ ਇਹਨਾਂ ਨੂੰ ਆਈ ਥਿੰਕ 50 50 ਹੈ ਕਿਉਂਕਿ ਵਿੱਚ ਚਿਲਡ ਬੱਚੇ ਵੀ ਨੇ ਚਿਲਡ ਜੋ ਕਿ ਫਨ ਦੇ ਤੌਰ ਤੇ ਜਿਨ੍ਹਾਂ ਨੂੰ ਨਹੀਂ ਸਮਝ ਆ ਬਸ ਜੋ ਆਪਣੀ ਜਿੱਦ ਕਰਦੇ ਆ ਬਾਕੀ ਵੱਡੇ ਵੀ ਕੋ ਸਮਝਦੇ ਨੇ ਬਾਕੀ ਦੇਖੋ ਅਸੀਂ ਆਪਣੇ ਵੱਲ ਪੂਰਾ ਕਾਰਿਆ ਕਰ ਰਹੇ ਹਾਂ ਜੀ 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 ਹਾਂ ਜੀ ਜੀ ਆਈਆਂ ਸਾਰੀਆਂ ਦਸੋਇਰ ਆਈਆਂ ਕਈ ਬੱਚੇ ਪਤਾ ਲੱਗ ਗਿਆ ਕਿ ਡਰੋਨ ਆ ਰਿਹਾ ਹੈ ਕਿ ਬੰਨ ਰਹੀ ਹੈ ਕੁਛ ਛੱਡ ਕੇ ਭੱਜ ਗਏ ਨੇ ਕਿ ਗਟੂ ਉਹ ਸਾਫ ਨਜ਼ਰ ਆ ਰਿਹਾ ਵੀਡੀਓ ਚ ਕਿ ਗੱਟੂ ਪਏ ਨੇ ਕੋਈ ਸਮਝਾ ਡੋਰ ਸੀ ਕਿ ਹਾਂ ਡਰ ਰਹੇ ਨੇ ਇਸ ਕਰਕੇ ਲੱਗਦਾ ਕਿ ਕਾਫੀ ਫਰਕ ਪਾਊਗਾ ਲੱਗਦਾ ਨਹੀਂ ਇਹੋ ਜਿਹੇ ਦਾ ਦਾ ਕੰਮ ਕਰਨਾ ਹੀ ਨਹੀਂ ਚਾਹੀਦਾ ਫਿਰ ਆਪਾਂ ਡਰਦੇ ਪਏ ਆ ਤੇ ਫਿਰ ਇਹਦਾ ਕਿਉਂ ਕੰਮ ਕਰਨਾ ਕਿ ਜੋ ਪਤਾ ਗਲਤ ਇਹ ਤੇ ਮਾਪਿਆਂ ਨੂੰ ਵੀ ਚਾਹੀਦਾ ਨਾ ਕਿ ਬੱਚਿਆਂ ਨੂੰ ਨਾ ਲੈ ਕੇ ਦਈਏ ਕਿਉਂਕਿ ਛੋਟੇ ਬੱਚਿਆਂ ਕੋਈ ਨਹੀਂ ਪੈਸੇ ਦੇ ਹੁੰਦੇ ਨਹੀਂ ਕਿ ਖੁਦ ਲੈ ਪਈ ਜੇ ਮਾਪਿਓ ਦਿੰਦੇ ਆ ਤੇ ਉਹ ਲੈਂਦੇ ਆ ਇਹ ਉਹਨਾਂ ਨੂੰ ਵੀ ਚਾਹੀਦਾ ਕਿ ਜੋ ਐਕਸੀਡੈਂਟ ਹੁੰਦੇ ਨੇ ਕਿਉਂਕਿ ਜਿਨ੍ਹਾਂ ਦੇ ਘਰ ਹੋ ਰਹੇ ਆ ਉਹਨਾਂ ਨੂੰ ਕੰਡੀਸ਼ਨ ਦਾ ਪਤਾ ਹੁੰਦਾ ਕਿ ਜਿਨ੍ਹਾਂ ਤੇ ਸੱਟ ਪਈ ਆ ਕਿ ਆ ਉਹਨਾਂ ਤੇ ਕੀ ਬੀਤ ਰ ਮੈਂ ਚਾਹੁੰਦਾ ਕਿ ਸਭ ਨੂੰ ਸਮਝਣਾ ਚਾਹੀਦਾ ਕੋਈ ਬੇਜੁਬਾਨ ਜਿਹੜਾ ਬੋਲ ਵੀ ਨਹੀਂ ਸਕਦਾ ਉਹਨਾਂ ਲਈ ਵੀ ਕਾਫੀ ਨੁਕਸਾਨ ਹੈ ਇਸ ਕਰਕੇ ਜਿੰਨਾ ਕਿ ਸੰਯੋਗ ਹੜ ਕੋ ਦਿੱਤਾ ਜਾ ਰਿਹਾ ਸੀ ਦੇ ਰਹੇ ਹੋ ਤੁਸੀਂ ਡਰੋਨ ਨੂੰ ਉਡਾਉਂਦੇ ਜਿਆਦਾ ਤਾਂ ਥ੍ਰੈਡ ਵਾਲੀ ਡੋਰ ਨਜ਼ਰ ਆਉਂਦੀ ਆ ਹੁਣ ਇਸ ਟਾਈਮ ਕਿ ਕੀ ਲੱਗਦਾ ਕਿ ਡਰੋਨ 50 50 ਚੱਲ ਰਿਹਾ ਇਸ ਟਾਈਮ ਨਹੀਂ 50 50 ਆ ਮਾਜੇ ਡੋਰ ਵੀ ਨਜ਼ਰ ਆ ਰਹੀ ਆ ਤੇ ਗੱਟੂ ਵੀ ਆ ਰਹੀ ਆ ਦੋਨੇ ਆ ਰਹੀ ਆ ਤੇ ਯੂਥ ਕੋਈ ਡਰਿਆ ਵੀ ਹੋਇਆ ਤੇ ਕਈਆਂ ਨੂੰ ਤਾਂ ਪਤਾ ਹੀ ਨਹੀਂ ਕਿ ਕੀ ਡਰੋਨ ਆ ਕੀ ਕਾ ਇਹ ਬਸ ਉਹਨਾਂ ਨੇ ਆਪਣੇ ਕਾਰਨਾ ਮਤਲਬ ਹੈ ਜੋ ਕਾਫੀ ਛੋਟੇ ਬੱਚੇ ਨੇ ਪੁਲਿਸ ਤਾਂ ਸਹੀ ਹੋ ਕੀਤਾ ਜਾ ਰਹੇ ਹਨ ਲੇਕਿਨ ਉਹ ਨੌਜਵਾਨ ਨੇ ਜਿਹੜੇ ਡਰੋਨ ਉਡਾਉਂਦੇ ਹੋਏ ਨਜ਼ਰ ਆ ਰਹੇ ਨੇ ਅਤੇ ਇਹਨਾਂ ਦਾ ਕਹਿਣਾ ਹੈ ਕਿ ਬੇਸ਼ੱਕ ਪੁਲ ਆਪਣਾ ਰੋਲ ਅਦਾ ਕਰਦੀ ਹੋਈ ਨਜ਼ਰ ਆ ਰਹੀ ਹੈ ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਡ੍ਰੈਗਨ ਡੋਰ ਦੇ ਨਾਲ ਬਹੁਤ ਸਾਰੇ ਨੌਜਵਾਨਾਂ ਦੀ ਮੌਤ ਹੋਣ ਦੀ ਸੂਚਨਾ ਵੀ ਪੂਰੇ ਪੰਜਾਬ ਦੇ ਵਿੱਚ ਨਜ਼ਰ ਆਉਂਦੀ ਹੈ ਉੱਥੇ ਪਸ਼ੂ ਪੰਛੀ ਜਿਹੜੇ ਨੇ ਉਹ ਵੀ ਇਸ ਦੇ ਇਫੈਕਟ ਦੇ ਵਿੱਚ ਨਜ਼ਰ ਆਉਂਦੇ ਨੇ ਲੇਕਿਨ ਕਿਤਨਾ ਕਹਤੇ ਜਿੱਥੇ ਮਾਪੇ ਇਸ ਦੇ ਪੂਰੇ ਜ਼ਿੰਮੇਵਾਰ ਨੇ ਕਿ ਆਪਣੇ ਬੱਚਿਆਂ ਦੇ ਨਾਲ ਜੇਕਰ ਡ੍ਰੋਨ ਚਾਈਨਸ ਡੋਰ ਲੈ ਕੇ ਦਿੰਦੇ ਨੇ ਤੇ ਉਹ ਪੂਰੇ ਜ਼ਿੰਮੇਵਾਰ ਨਜ਼ਰ ਆਉਂਦੇ ਨੇ ਦੂਸਰੇ ਪਾਸੇ ਪਰਿਵਾਰਾਂ ਦੀ ਗੱਲ ਕੀਤੀ ਜਾਵੇ ਤਾਂ ਪਰਿਵਾਰ ਆਪਣੇ ਤਰਕ ਦਿੰਦੇ ਨੇ ਬੱਚੇ ਜਿਹੜੇ ਨੇ ਉਹ ਚਾਈਨੀਜ਼ ਡੋਰ ਦਾ ਹੀ ਜਿਹੜਾ ਹੈ ਉਹ ਜਰੂਰ ਡਿਮਾਂਡ ਕਰਦੇ ਹੋਏ ਨਜ਼ਰ ਆਉਂਦੇ ਨੇ ਲੇਕਿਨ ਪੁਲਿਸ ਵੱਲੋਂ ਇਸ ਵਾਰ ਅਲੱਗ ਪਹਿਲ ਕਰਮੀ ਕੀਤੀ ਗਈ ਕਿਉਂਕਿ ਪੁਲਿਸ ਇਹ ਉਹੀ ਪੰਜਾਬ ਪੁਲਿਸ ਹੈ ਜਿਸ ਨੇ ਅੱਤਵਾਦ ਜਿਹੜਾ ਸੀਗਾ ਪੂਰਾ ਪੰਜਾਬ ਦੇ ਵਿੱਚੋਂ ਖਤਮ ਕੀਤਾ ਸੀ ਅਤੇ ਹੁਣ ਜਿਹੜਾ ਹੈ ਉਹਨਾਂ ਵੱਲੋਂ ਇੱਕ ਬੀੜਾ ਚੁੱਕਿਆ ਗਿਆ ਹੈ ਜਿਸ ਵਿੱਚ ਚਾਈਨਿਸ ਡੋਰ ਜਿਹੜੀ ਹੈ ਉਹ ਖਤਮ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀ ਤਜਾਰੀ ਹੈ ਚਾਈਨਿਸ ਡੋਰ ਨੂੰ ਖਤਮ ਕਰਨ ਦਾ ਸਭ ਤੋਂ ਵੱਡਾ ਕਾਰਨ ਇਹ ਸੀ ਕਿ ਲੋਕਾਂ ਦੇ ਮਨਾਂ ਦੇ ਵਿੱਚ ਡਰ ਪਾਇਆ ਜਾਵੇ ਹੁਣ ਜਦੋਂ ਵੀ ਡਰੋਨ ਉਡਦਾ ਹੈ ਬੱਚਿਆਂ ਦੇ ਦਿਮਾਗ ਦੇ ਵਿੱਚ ਇੱਕ ਗੱਲ ਜ਼ਰੂਰ ਆਉਂਦੀ ਹੈ ਕਿ ਸਾਨੂੰ ਚਾਈਨਿਸ ਡੋਰ ਦੇ ਨਾਲ ਪਤੰਗਬਾਜ਼ੀ ਨਹੀਂ ਕਰਨੀ ਹੁਣ ਵੇਖਣਾ ਹੋਵੇਗਾ ਕਿ ਲੋਹੜੀ ਵਾਲੇ ਦਿਨ ਜਦੋਂ ਪੁਲਿਸ ਕਰਮਚਾਰੀ ਡਰੋਨ ਉਡਾਉਣਗੇ ਕਿੰਨੇ ਕ ਨੌਜਵਾਨ ਜਿਹੜੇ ਨੇ ਉਹ ਥ੍ਰੈਡ ਵਾਲੀ ਡੋਰ ਦੇ ਨਾਲ ਗੁੱਡੀ ਡਾਉਂਦੇ ਹੋਏ ਨਜ਼ਰ ਆਉਣਗੇ ਜਾਂ ਉਹਨਾਂ ਵੱਲੋਂ ਫਿਰ ਤੋਂ ਚਾਈਨਿਸ ਗੱਟੂ ਦਾ ਇਸਤੇਮਾਲ ਜਿਹੜਾ ਹੈ ਕੀਤਾ ਜਾਵੇਗਾ ਇਹ ਤਾਂ ਸਮਝ ਦੱਸੇਗਾ ਲੇਕਿਨ ਪੁਲਿਸ ਵੱਲੋਂ ਹੁਣ ਬਹੁਤ ਕੜੀ ਕਾਰਵਾਈ ਜਿਹੜੀ ਹੈ ਉਹ ਕਰਨੀ ਸ਼ੁਰੂ ਕਰ ਦਿੱਤੀ ਗਈ ਆ ਹੁਣ ਵੇਖਣਾ ਹੋਵੇਗਾ ਕਿ ਲੋਹੜੀ ਵਾਲੇ ਦਿਨ ਕਿੰਨੇ ਕ ਨੌਜਵਾਨ ਜਿਹੜੇ ਨੇ ਉਹ ਚਾਈਨਿਸ ਡੋਰ ਦੇ ਨਾਲ ਪਤੰਗਬਾਜ਼ੀ ਕਰਦੇ ਹੋਏ ਨਜ਼ਰ ਆਉਣਗੇ ਲੇਕਿਨ ਪੁਲਿਸ ਵੱਲੋਂ ਹੁਣ ਸ਼ਕੰਜਾ ਜਿਹੜਾ ਹੈ ਹੌਲੀ-ਹੌਲੀ ਕੱਸਣਾ ਸ਼ੁਰੂ ਕਰ ਦਿੱਤਾ ਗਿਆ ਹੈ ਕੈਮਰਾ ਪਰਸਨ ਜੈ ਪ੍ਰੀਤਨ ਗੁਰਪ੍ਰੀਤ ਸਿੰਘ ਅਮਿਤ ਸਰ